ਦਿਲਜੀਤ ਦੋਸਾਂਝ ਨੂੰ ਲੈ ਕੇ ਕੰਟਰੋਵਰਸੀ ਤਾਂ ਜਿਵੇਂ ਕਿ ਹੁਣ ਆਮ ਜਿਹੀ ਗੱਲ ਹੋ ਗਈ ਹੈ, ਪਰ ਹੁਣ ਇੱਕ ਪਾਸੇ ਇੱਕ ਕੰਟਰੋਵਰਸੀ ਤੋਂ ਦਿਲਜੀਤ ਦੋਸਾਂਝ ਨੂੰ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਇੱਕ ਕੰਟਰੋਵਰਸੀ ਪਿਛਲੇ ਕੁਝ ਦਿਨਾਂ ਤੋਂ ਚੱਲ ਰਹੀ ਸੀ ਬਾਰਡਰ ਟੂ ਦੀ ਸ਼ੂਟਿੰਗ ਨੂੰ ਲੈ ਕੇ ਤੇ ਦੂਸਰੀ ਹੁਣ ਸਰਦਾਰ ਜੀ ਥ੍ਰੀ ਨੂੰ ਲੈ ਕੇ। ਸੋ ਬਾਰਡਰ ਟੂ ਦੀ ਸ਼ੂਟਿੰਗ ਤੇ ਜੋ BAN ਲੱਗਾ ਸੀ, ਉਸ ਨੂੰ ਹੁਣ ਹਟਾ ਦਿੱਤਾ ਗਿਆ ਹੈ, ਜੋ ਕਿ ਹੁਣ ਦਿਲਜੀਤ ਦੋਸਾਂਝ ਨੂੰ ਇੱਕ ਬੇਹੱਦ ਹੀ ਵੱਡੀ ਰਾਹਤ ਹੈ। ਲਗਾਤਾਰ ਚੱਲ ਰਹੀਆਂ ਕੰਟਰੋਵਰਸੀਆਂ ਦੇ ਵਿੱਚੋਂ ਇੱਕ ਦੇ ਵਿੱਚੋਂ ਰਾਹਤ ਹੁਣ ਦਿਲਜੀਤ ਦੋਸਾਂਝ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਸੋ ਦੱਸ ਦਈਏ, ਲਗਾਤਾਰ ਜਿੱਥੇ ਦਿਲਜੀਤ ਦੋਸਾਂਝ ਨੂੰ ਵੱਡੀ ਰਾਹਤ ਮਿਲੀ ਹੈ, ਬਾਰਡਰ ਟੂ ਦੀ ਸ਼ੂਟਿੰਗ ਤੇ ਜੋ ਪਾਬੰਦੀ ਲੱਗੀ ਸੀ, BAN ਲੱਗਿਆ ਸੀਗਾ, ਉਸ ਨੂੰ ਹਟਾ ਦਿੱਤਾ ਗਿਆ। ਤਾਂ ਪ੍ਰੋਡਿਊਸਰ ਭੂਸ਼ਣ ਕੁਮਾਰ ਦੇ ਵੱਲੋਂ ਦੱਸਿਆ ਗਿਆ ਹੈ ਕਿ F W I C E ਨਾਲ ਮੁਲਾਕਾਤ ਕੀਤੀ ਗਈ ਹੈ ਇਸ ਦੇ ਵਿੱਚ ਲੱਗੀ ਪਾਬੰਦੀ ਨੂੰ ਹਟਾਉਣ ਦੀ। ਸਰਦਾਰ ਜੀ ਥ੍ਰੀ ਦੇ ਵਿੱਚ ਗੱਲ ਕਰੀਏ ਤਾਂ ਪਾਕਿਸਤਾਨੀ ਅਦਾਕਾਰਾਂ ਦੇ ਨਾਲ ਕੰਮ ਦੇ ਵਿਵਾਦ ਹੋ ਰਿਹਾ, ਜੋ ਇਸ ਨੂੰ ਲੈ ਕੇ ਲਗਾਤਾਰ ਵਿਵਾਦ ਹਜੇ ਵੀ ਜਾਰੀ ਹੈ, ਪਰ ਆਉਣ ਵਾਲੀਆਂ ਫਿਲਮਾਂ 'ਚ ਦਿਲਜੀਤ ਨੂੰ ਕਾਸਟ ਨਹੀਂ ਕੀਤਾ ਜਾਵੇਗਾ, ਨਹੀਂ ਕਰਾਂਗੇ। ਭੂਸ਼ਣ ਕੁਮਾਰ ਦੇ ਵੱਲੋਂ ਇਹ ਵੱਡੀ ਗੱਲ ਕਹਿ ਦਿੱਤੀ ਗਈ ਹੈ, ਜੋ ਆਉਣ ਵਾਲੀਆਂ ਫਿਲਮਾਂ ਉਹਦੇ ਵਿੱਚ ਦਿਲਜੀਤ ਦੋਸਾਂਝ ਨੂੰ ਅਸੀਂ ਕਾਸਟ ਨਹੀਂ ਕਰਾਂਗੇ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਦਿਲਜੀਤ ਦੋਸਾਂਝ ਦੀ ਜਿਹੜੀ ਵੀ ਫਿਲਮ ਬਣਾਈ ਜਾਵੇ ਉਸ ਤੇ ਕੰਟਰੋਵਰਸੀ ਵੱਧ ਜਾਂਦੀ ਹੈ ਤੇ ਇਸ ਫਿਲਮ ਨੂੰ BAN ਲਗਾਉਣ ਦੀ ਗੱਲ ਕਹਿ ਦਿੱਤੀ ਜਾਂਦੀ ਹੈ, ਕਿਉਂਕਿ ਅਕਸਰ ਫੈਕਟ ਤੇ ਅਕਸਰ ਕੁਝ ਅਜਿਹੀਆਂ ਚੀਜ਼ਾਂ ਤੇ ਦਿਲਜੀਤ ਦੋਸਾਂਝ ਫਿਲਮ ਬਣਾਉਂਦੇ ਹੋਏ ਦਿਖਾਈ ਦਿੰਦੇ ਨੇ ਜੋ ਕਿ ਸ਼ਾਇਦ ਕਈਆਂ ਨੂੰ ਪਸੰਦ ਨਹੀਂ ਆਉਂਦੀ ਤੇ ਇਸ ਤੇ ਕੰਟਰੋਵਰਸੀ ਛਿੜ ਜਾਂਦੀ ਹੈ। ਤੇ ਉੱਥੇ ਹੀ ਦੂਸਰੀ ਦੂਸਰੇ ਪਾਸੇ ਗੱਲ ਕਰੀਏ ਬਾਰਡਰ ਟੂ ਦੀ, ਤਾਂ ਬਾਰਡਰ ਟੂ ਦੇ ਵਿੱਚ ਭੂਸ਼ਣ ਕੁਮਾਰ ਜੋ ਹੈ ਪ੍ਰੋਡਿਊਸਰ, ਉਹਨਾਂ ਦੇ ਵੱਲੋਂ ਇਹ ਗੱਲ ਹੁਣ ਸਾਫ਼ ਕਹਿ ਦਿੱਤੀ ਗਈ ਹੈ, ਹੁਣ BAN ਹਟਾ ਦਿੱਤਾ ਜਾਵੇ, ਪਰ ਆਉਣ ਵਾਲੀਆਂ ਫਿਲਮਾਂ ਦੇ ਵਿੱਚ, ਆਉਣ ਵਾਲੇ ਪ੍ਰੋਜੈਕਟਸ ਦੇ ਵਿੱਚ ਦਿਲਜੀਤ ਦੋਸਾਂਝ ਨੂੰ ਸਾਈਨ ਨਹੀਂ ਕੀਤਾ ਜਾਵੇਗਾ। ਇੱਕ ਪਾਸੇ ਸਰਦਾਰ ਜੀ ਥ੍ਰੀ ਨੂੰ ਲੈ ਕੇ ਹਲੇ ਵੀ ਜੋ ਹੈ ਬਵਾਲ ਜਾਰੀ ਹੈ ਇੰਡੀਆ ਦੇ ਵਿੱਚ, ਪਰ ਉੱਥੇ ਹੀ ਦੂਸਰੇ ਪਾਸੇ ਜੋ ਇਹ ਕੰਟਰੋਵਰਸੀ ਹੈ ਬਾਰਡਰ ਟੂ ਨੂੰ ਲੈ ਕੇ, ਇਹ ਫਿਲਮ ਹੁਣ ਸ਼ੂਟਿੰਗ ਹੋਵੇਗੀ ਤੇ ਕਾਸਟ ਕੀਤਾ ਜਾਵੇਗਾ, ਪਰ ਅੱਗੇ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਦਿਲਜੀਤ ਨੂੰ ਕਾਸਟ ਨਹੀਂ ਕੀਤਾ ਜਾਵੇਗਾ। ਭੂਸ਼ਣ ਕੁਮਾਰ ਦੇ ਵੱਲੋਂ ਇੱਕ ਬੇਹੱਦ ਹੀ ਵੱਡਾ ਬਿਆਨ ਜੋ ਇਹ ਦੇ ਦਿੱਤਾ ਗਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ ਤੇ ਦਿਲਜੀਤ ਦੋਸਾਂਝ ਅੱਗੇ ਕੀ ਇਸ ਦੇ ਬਾਰੇ ਬਿਆਨ ਦਿੰਦੇ ਹੋਏ ਨਜ਼ਰ ਆਉਂਦੇ ਨੇ ਜਾਂ ਨਹੀਂ, ਇਹ ਵੀ ਦੇਖਣ ਵਾਲੀ ਗੱਲ ਹੈ। ਲਗਾਤਾਰ ਇਸ ਦੇ ਨਾਲ ਜੁੜੀ ਅਪਡੇਟਸ ਲਈ ਬਣੇ ਰਹੋ can Tv Punjabi ਨਾਲ।